ਇਨ ਮਹਿ ਕਛ ਤੇਰੋ ਰੇ ਨਾਹਿਨ। ਰੇ ਸ਼ਬਦ ਫਿਰ ਉਧਰ ਜਾਏਗਾ, ਮਨ ਰੇ, ਇਹਨਾਂ ਵਿੱਚੋਂ ਕੋਈ ਤੇਰਾ ਨਹੀਂ। ਆ ਘਰ ਮੇਰਾ, ਇਸਤਰੀ ਮੇਰੀ। ਮਹਾਰਾਜ ਕਹਿੰਦੇ, ਦੇਖੋ ਸੋਚ ਵਿਚਾਰੀ, ਕਦੀ ਤੂੰ ਰਾਤ ਨੂੰ ਉੱਠ ਕੇ ਮੰਜੇ ਤੇ ਬੈਠ ਕੇ ਪੁੱਛਿਆ ਕਰ ਮਨ ਨੂੰ ਕਿ ਜਿਨ੍ਹਾਂ ਨੂੰ ਤੂੰ ਆਪਣੇ ਕਹਿੰਦਾ ਤੇਰੇ ਹਨ? ਇਸ ਦਾ ਸਿੱਧਾ ਜਿਹਾ, ਇਹ ਸਾਰੇ ਸ਼ਬਦ ਦਾ ਭਾਵ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਬ ਘਟੈ ਤਨ ਛੀਜੈ। ਕਬੀਰ ਜੀ, ਆਬ ਘਟੈ ਤਨ ਛੀਜੈ, ਕਾਲ ਅਹੇਰੀ। ਇਹ ਅਹੇਰੀ ਦਾ ਅਰਥ ਸ਼ਿਕਾਰੀ, ਅਹੇਰੇ ਦਾ ਅਰਥ ਮਾਸ ਹੁੰਦਾ ਹੈ, ਅਹੇਰੀ ਦਾ ਅਰਥ ਸ਼ਿਕਾਰੀ ਹੁੰਦਾ ਹੈ। ਕਾਲ ਅਹੇਰੀ ਫਿਰੈ ਬੱਧਕ ਜਿਉ, ਆ ਮੌਤ ਸ਼ਿਕਾਰਨ ਬਣ ਕੇ ਤੇਰੇ ਪਿੱਛੇ ਤੁਰਦੀ ਪਈ। ਕਹੋ ਕਵਨ ਬਿਧ ਕੀਜੈ, ਸੋ ਦਿਨ ਆਵਨ ਲਾਗਾ, ਅਉਧ ਘਟੈ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬੰਤਾ, ਕਹੋ ਕੋਊ ਹੈ ਕਾਂ ਕਾ, ਦੱਸ ਇਹਨਾਂ ਵਿੱਚੋਂ ਕਿਹੜਾ ਤੇਰਾ ਹੈ? ਕਹੋ, ਬੋਲ ਤੂੰ, ਕਹੋ ਕੋਊ ਹੈ ਕਾਂ ਕਾ, ਕਿਹੜਾ ਤੇਰਾ ਇਹਨਾਂ ਵਿੱਚੋਂ ਹੈ? ਇਸ ਨੂੰ ਗੁਰੂ ਜੀ ਕਹਿ ਰਹੇ, ਜੋ ਤਨ ਤੈ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਿਹ ਨਾਰੀ, ਇਨ ਮਹਿ ਕਛ ਤੇਰੋ ਰੇ ਨਾਹਿਨ, ਦੇਖੋ ਸੋਚ ਵਿਚਾਰੀ। ਇਹਨਾਂ ਵਿੱਚੋਂ ਕੋਈ ਤੇਰਾ ਨਹੀਂ, ਸੋਚ ਵਿਚਾਰ।